ਜ਼ਰੂਰੀ ਸਮਾਨ ਬੰਨ੍ਹਣਾ ਸ਼ੁਰੂ ਕੀਤਾ। ਪਿੰਡ ਫੱਤਾ ਦੇ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਦਾ ਪਾਵਨ ਸਰੂਪ ਸੁਰੱਖਿਅਤ ਜਗ੍ਹਾ ਲਿਜਾਇਆ ਗਿਆ। ਸ੍ਰੀ ਹਰਗੋਬਿੰਦਪੁਰ ਸਾਹਿਬ ਬਿਊਰੋ ਚੀਫ ਦਵਿੰਦਰ ਸਿੰਘ। ਪੌਗ ਡੈਮ ਤੋਂ ਲਗਾਤਾਰ ਬਿਆਸ ਦਰਿਆ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਬਿਆਸ ਦਰਿਆ ਦੇ ਨੀਵੇਂ ਇਲਾਕਿਆਂ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ ਦਰਿਆ ਕਿਨਾਰੇ ਵਸੇ ਪਿੰਡਾਂ ਦੇ ਲੋਕ ਸੁਰੱਖਿਅਤ ਥਾਵਾਂ ਵੱਲ ਜਾਣਾ ਸ਼ੁਰੂ ਹੋ ਗਏ ਹਨ। ਗੁਰਦੁਆਰਾ ਪਿੰਡ ਫੱਤਾ ਤੋਂ ਮਹਾਰਾਜ ਜੀ ਦੇ ਪਾਵਨ ਸਰੂਪ ਸੁਰੱਖਿਅਤ ਥਾਂ ਤੇ ਲੈ ਜਾਏ ਗਏ। ਪ੍ਰੈਸ ਨਾਲ ਗੱਲਬਾਤ ਕਰਦਿਆਂ ਗ੍ਰੰਥੀ ਗੁਰਮੀਤ ਸਿੰਘ, ਧਰਮਿੰਦਰ ਸਿੰਘ, ਹਰਜੀਤ ਸਿੰਘ, ਨਿਸ਼ਾਨ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਤੇਈ ਵਿੱਚ ਵੀ ਇੱਕਦਮ ਪਾਣੀ ਦਾ ਪੱਧਰ ਵੱਧ ਗਿਆ ਸੀ, ਜਿਸ ਕਰਕੇ ਅਸੀਂ ਪਹਿਲਾਂ ਹੀ ਸੁਰੱਖਿਅਤ ਜਗ੍ਹਾ ਤੇ ਜਾ ਰਹੇ ਹਾਂ। ਜ਼ਿਕਰਯੋਗ ਹੈ ਕਿ ਦਰਿਆ ਕਿਨਾਰੇ ਲਗਭਗ ਇੱਕ ਸੌ ਤੋਂ ਦੋ ਸੌ ਏਕੜ ਫਸਲ ਪਾਣੀ ਦੀ ਲਪੇਟ ਵਿੱਚ ਆ ਚੁੱਕੀ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਦਰਿਆ ਬਿਆਸ ਕਿਨਾਰੇ ਤੁਸੀਂ ਬੰਨ੍ਹ ਬੰਨ੍ਹਿਆ ਜਾਵੇ ਤਾਂ ਜੋ ਹਰ ਸਾਲ ਜੋ ਫਸਲ ਅਤੇ ਘਰ ਬਾਰ ਦਾ ਮਾਲੀ ਨੁਕਸਾਨ ਹੁੰਦਾ ਹੈ, ਉਹ ਨਾ ਹੋਵੇ।
ਆਪ ਜੀਆਂ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਆਪ ਜੀਆਂ ਦੇ ਗ੍ਰਹਿ ਸੱਚਖੰਡ ਦਰਬਾਰ ਸੱਚੇ ਪਾਤਸ਼ਾਹ ਜੀ ਇਸ ਵਕਤ ਪਿੰਡਾਂ ਵਿੱਚ ਨਗਰ ਵਿੱਚ ਲੈ ਕੇ ਜਾ ਰਹੇ, ਸਤਿਗੁਰੂ ਕਿਰਪਾ ਕਰਿਓ ਜੀ। ਆਪ ਜੀ ਅੰਗ ਸੰਗ ਕੇ ਰੱਖਿਆ ਕਰਿਓ, ਰਸਤੇ ਪੈਂਚਾ ਦੀ ਸੰਗਤਾਂ ਦਾ ਬਾਬਾ ਜੀ ਬਖਸ਼ਿਸ਼ ਕਰਨੀ ਸਤਿਗੁਰੂ ਜੀ ਅਤੇ ਕਿਰਪਾ ਕਰਨੀ ਜੀ। ਸਮੂਹ ਨਗਰਾਂ ਦੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਪ।
ਦਰਿਆ ਬਿਆਸ ਦੇ ਕੰਢੇ ਕੰਢੇ ਦੋਹੀਂ ਪਾਸੇ ਵਸਦੇ ਕਿਸਾਨ ਵੀਰੋ, ਆਹ ਤਰਾਸਦੀ ਤੁਸੀਂ ਵੇਖ ਸਕਦੇ ਹੋ ਪਾਣੀ ਦੀ। ਆਹ ਜਿਹੜੇ ਖੇਤ ਮੈਂ ਆਪ ਜੀ ਨੂੰ ਵਿਖਾ ਰਿਹਾ, ਇੱਥੇ ਚਰੀ ਬਾਜਰਾ ਬੜਾ ਉੱਚਾ ਉੱਚਾ ਸੀ, ਜਿਹੜਾ ਹੁਣ ਨਜ਼ਰ ਨਹੀਂ ਆ ਰਿਹਾ। ਪਰਲਾ ਪਾਸਾ ਦੇਖ ਸਕਦੇ ਹੋ, ਜਿੱਥੇ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੀਆਂ ਬੁਰਜੀਆਂ ਨਜ਼ਰ ਆਉਂਦੀਆਂ, ਕਿੰਨੀਆਂ ਕਿੰਨੀਆਂ ਪਾਣੀ ਡੁੱਬੀਆਂ ਆ। ਉਸ ਤੋਂ ਪਾਰਲੇ ਪਾਸੇ ਮਕਈਆਂ ਤੇ ਝੋਨੇ ਇਹ ਸਾਰੇ ਡੁੱਬ ਗਏ ਆ, ਬਰਬਾਦ ਹੋ ਗਏ ਤੇ ਘਰਾਂ 'ਚ ਪਾਣੀ ਤੇਜ਼ੀ ਨਾਲ ਜਾਣ ਡਿਆ। ਸੋ ਬੇਨਤੀ ਆ, ਅਸੀਂ ਤਾਂ ਸਿਰਫ ਬੇਨਤੀ ਕਰ ਸਕਦੇ ਆ ਵੀ ਆਪੋ ਆਪਣਾ ਸਮਾਨ ਕੱਢ ਕੇ ਸੁੱਕੇ ਥਾਂ ਤੇ ਲੈ ਜਾਓ। ਇਹ ਹੋਰ ਵੀ ਚੜ੍ਹ ਸਕਦਾ ਆ, ਜਿਹੋ ਜਿਹੀਆਂ ਖਬਰਾਂ ਆਉਣ ਡਈਆਂ ਆ, ਤੇ ਨੁਕਸਾਨ ਇਸ ਤੋਂ ਜ਼ਿਆਦਾ ਹੋ ਸਕਦਾ ਆ।
ਉੱਠ ਜਾਣ ਲਈ ਸ਼ਾਇਦ ਪ੍ਰਸ਼ਾਸਨ ਤੁਹਾਨੂੰ ਨਾ ਕਵੇ, ਪਰ ਅਸੀਂ ਤੇ ਇਹੋ ਰਾਏ ਦਿਆਂਗੇ ਵੀ ਆਪਣਾ ਸਮਾਨ, ਆਪਣਾ ਮਾਲ ਡੰਗਰ ਕਿਸੇ ਇਹੋ ਜਿਹੀ ਥਾਂ ਤੇ ਲੈ ਜਾਓ ਜਿੱਥੇ ਬਚਾਅ ਹੋ ਸਕੇ, ਕਿਉਂਕਿ ਇਹ ਸਰਕਾਰ ਕੋਲੋਂ ਕਦੇ ਕਿਸੇ ਮੁਆਵਜ਼ੇ ਦੀ ਝਾਕ ਨਾ ਰੱਖਿਓ। ਯਾਦ ਹੋਊਗਾ ਆਪ ਜੀ ਨੂੰ ਜਦੋਂ ਭਗਵੰਤ ਮਾਨ ਨੇ ਆਖਿਆ ਸੀ ਮੁਰਗੀ ਦਾ ਮੁਆਵਜ਼ਾ ਵੀ ਦਿਆਂਗੇ, ਬੱਕਰੀ ਦਾ ਮੁਆਵਜ਼ਾ ਵੀ ਦਿਆਂਗੇ, ਤੇ ਇੱਥੇ ਲੱਖਾਂ ਦੀਆਂ ਫਸਲਾਂ ਰੁੜ ਗਈਆਂ, ਉਹਨੂੰ ਲਿਖਣ ਤੱਕ ਕੋਈ ਨਹੀਂ ਸੀ ਆਇਆ। ਸੋ ਇਹੋ ਹੀ ਬੇਨਤੀ ਕਰਾਂਗੇ ਵੀ ਹਾਲਾਤ ਦਰਿਆ ਦੇ ਕੰਢੇ ਤੇ ਬਦ ਤੋਂ ਬਦਤਰ ਹੁੰਦੇ ਜਾਣ ਡਏ ਆ। ਪਾਰਲਾ ਇਲਾਕਾ ਕਪੂਰੇ ਦਾ, ਭੋਲ, ਬਾਘੇ, ਖੋਖੋਵਾਲ, ਮਾੜੀ ਟਾਂਡਾ ਆਦਿ ਪਿੰਡਾਂ ਦੀਆਂ ਪੈਲੀਆਂ ਜਿਹੜੀਆਂ ਉਹ ਡੁੱਬ ਗਈਆਂ ਆ। ਸੋ ਆਪਣਾ ਸਮਾਨ ਕੀ ਜੀ ਕਹਿੰਦੇ ਆ, ਆਪਣੀ ਸਮਾਨ ਸਮਾਨ ਦੀ ਸਵਾਰੀ ਆਪ ਜ਼ਿੰਮੇਵਾਰ ਦੇ ਹਿਸਾਬ ਨਾਲ ਇਹਨਾਂ ਸਰਕਾਰਾਂ ਤੋਂ ਕੋਈ ਝਾਕ ਨਾ ਰੱਖਿਓ। ਆ ਇਹ ਤਾਂ ਜ਼ਮੀਨਾਂ ਖੋਹਣ ਦਾ ਯਤਨ ਕਰੂਗੀ, ਮੁਆਵਜ਼ਾ ਤਾਂ ਇਹਨੇ ਕੀ ਦੇਣਾ। ਹੁਣੇ ਤੁਸੀਂ ਵੇਖਿਆ ਆ, ਸਿਫਤਾਂ ਕਰਦੇ ਨਹੀਂ ਥੱਕਦੇ ਲੈਂਡ ਪੂਲਿੰਗ ਸਕੀਮ ਦੀਆਂ, ਤੇ ਹੁਣ ਜਦੋਂ ਅਗਲੋਂ ਅਗਲੇ ਪਾਸਿਓਂ ਜੁੱਤੀ ਨਜ਼ਰ ਆਉਂਦੀ ਆ ਵੀ ਸਾਡੀ ਪੈਲੀ ਵੜ ਕੇ ਵਿਖਾਇਓ, ਜਦੋਂ ਛਿੱਤਰਾਂ ਦਾ ਮੁਸ਼ਕ ਆਇਆ ਤੇ ਉਸੇ ਵੇਲੇ ਪੁੱਠੇ ਪੈਰੀਂ ਭੌਂ ਗਿਆ ਜੀ, ਇਹ ਕਿਸਾਨਾਂ ਦੇ ਹਿੱਤ 'ਚ ਨਹੀਂ ਗਈ ਇਹ, ਹੁਣ ਹਿੱਤ ਜੇ ਨਾ ਹਿੱਤ ਦਿਸਣ ਲੱਗ ਪਿਆ ਆ। ਸੋ ਇਹੋ ਹੀ ਬੇਨਤੀ ਕਰਨੀ ਸੀ ਆਪ ਜੀ ਨੂੰ ਵੀ ਇਹ ਹਾਲਾਤ ਜਿਹੜੇ ਆ ਉਹ ਦਰਿਆ ਦੇ ਕੰਢੇ ਕੰਢੇ ਬਹੁਤੇ ਵਧੀਆ ਨਹੀਂ। ਆਪਣਾ ਫਸਲ ਤਾਂ ਹੁਣ ਆਪਾਂ ਸੰਭਾਲ ਨਹੀਂ ਸਕਦੇ, ਕੱਚੀ ਆ। ਆਪਣਾ ਦਾਣਾ ਫੱਕਾ, ਮਾਲ ਡੰਗਰ ਤੇ ਪਰਿਵਾਰ ਦੇ ਜੀ ਲੈ ਕੇ ਕਿ ਸੁਰੱਖਿਅਤ ਥਾਂ ਤੇ ਚਲੇ ਜਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਸ਼ੁਭ ਨਾਮ ਕੀ ਹੈ ਤੇ ਕਿਸ ਗੁਰਦੁਆਰਾ ਸਾਹਿਬ ਦੇ ਗੁਰਦੁਆਰਾ ਹੈ?
ਇਹ ਜੀ ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਇਹ ਫੱਤੇ ਪਿੰਡ ਦੇ ਗੁਰਦੁਆਰਾ 'ਚ ਡਿਊਟੀ ਨਿਭਾ ਰਿਹਾ ਇਸ ਟਾਈਮ ਤੇ।
ਅੱਜ ਇਹ ਮਹਾਰਾਜ ਦਾ ਸਰੂਪ ਅਸੀਂ ਲੈ ਕੇ ਜਾ ਰਹੇ ਕਿ ਪਾਣੀ ਦੀ ਕਿੰਨੀ ਕੁ ਸੰਭਾਵਨਾ ਹੈ?
ਪਾਣੀ ਦੀ ਬਹੁਤ ਸੰਭਾਵਨਾ, ਸਾਰਾ ਏਰੀਆ ਡੁੱਬਿਆ ਪਿਆ ਪਾਣੀ ਨਾਲ। ਇਹੀ ਥੋੜ੍ਹਾ ਜਿਹਾ ਥਾਂ ਜਿਹੜਾ ਘੱਟ ਹੈ ਪਾਣੀ, ਬਾਕੀ ਸਾਰੇ ਬਹੁਤ ਜ਼ਿਆਦਾ ਪਾਣੀ ਹੋ ਚੁੱਕਿਆ ਜੀ। ਹਾਂਜੀ।
ਤੇ ਮਹਾਰਾਜ ਸਰੂਪ ਨੂੰ ਕਿੱਥੇ ਲੈ ਜਾ ਰਹੇ?
ਮਹਾਰਾਜ ਸਰੂਪ ਜੀ ਆਪਣਾ ਪਿੰਡ ਮੇਰਾ ਪਿੰਡ ਰੁੜੀ ਹੈ, ਉੱਥੇ ਆਪਾਂ ਮਹਾਰਾਜ ਦੇ ਸਰੂਪ ਨੂੰ ਲੈ ਕੇ ਚੱਲੇ ਹਾਂ, ਕਿਉਂਕਿ ਸੇਫ ਜਗ੍ਹਾ ਤੇ ਲੈ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਰਸਤਾ ਬਹੁਤ ਖਰਾਬ ਹੈ। ਰਸਤੇ ਖਰਾਬ ਦੇ ਕਾਰਨ ਰਾਤ ਦੇ ਸਮੇਂ ਲੋੜ ਪੈਂਦੀ ਫਿਰ ਬਹੁਤ ਮੁਸ਼ਕਲ ਹੋ ਜਾਣਾ। ਇਸ ਕਰਕੇ ਅਸੀਂ ਇਹਨੂੰ ਮਹਾਰਾਜ ਦੇ ਸਰੂਪ ਨੂੰ ਪਹਿਲਾਂ ਹੀ ਸੇਫ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜੀ।
ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਜੀ ਪਿੰਡ ਗੰਦੂਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਫੱਤਾ ਦੇ ਨਾਲ ਹੀ ਮਤਲਬ ਕਿ ਰੜਾ ਮੰਡ, ਨਿਸ਼ਾਨ ਸਿੰਘ ਨਾਮ ਹੈ ਜੀ।
ਸਰ, ਸਮਾਨ ਬੰਨ੍ਹ ਕੇ ਤਿਆਰੀ ਕੱਸੀ ਪਈ ਹੈ, ਕੀ ਕਾਰਨ ਹੈ?
ਇਹ ਜੀ ਬਿਆਸ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਚੜ੍ਹਦਾ ਪਿਆ ਵਾ, ਇਸ ਕਰਕੇ ਅਸੀਂ ਤਿਆਰੀ ਕੀਤੀ ਆਪਦੀ ਵੀ ਜੇ ਬਾਈ ਚਾਂਸ ਸਾਡੇ ਇੱਧਰ ਖੇਤਾਂ ਦੇ ਵਿੱਚ ਲਾਗੇ ਸਾਡੇ ਘਰਾਂ ਤੱਕ ਪਾਣੀ ਪਹੁੰਚਦਾ ਵਾ ਤੇ ਅਸੀਂ ਆਪਣਾ ਸੁਰੱਖਿਅਤ ਜਗ੍ਹਾ ਤੇ ਪਹੁੰਚ ਜਾਵਾਂਗੇ।
ਹੁਣ ਸਥਿਤੀ ਕੀ ਪਾਣੀ ਦੀ ਇਸ ਟਾਈਮ, ਪਾਣੀ ਦੀ ਸਥਿਤੀ ਕੀ ਪੈਲੀਆਂ ਵਿੱਚ?
ਪਾਣੀ ਦੀ ਸਥਿਤੀ ਇਹ ਆ ਵੀ ਪਾਣੀ ਬਹੁਤ ਜ਼ਿਆਦਾ ਵੱਧਦਾ ਪਿਆ ਵਾ, ਚੜ੍ਹਦਾ ਬਹੁਤ ਜ਼ਿਆਦਾ ਵਾ, ਲੇਕਿਨ ਅਜੇ ਨੀਵੇਂ ਨੀਵੇਂ ਥਾਵਾਂ ਤੇ ਬਹੁਤ ਜ਼ਿਆਦਾ ਫਿਰਦਾ ਵਾ ਦਰਿਆ ਦੇ ਲਾਗੇ ਲਾਗੇ, ਤੇ ਆਪਾਂ ਥੋੜ੍ਹਾ ਜੇ ਅੱਧਾ ਕਿਲੋਮੀਟਰ ਹਟਵੇਂ ਆ, ਇਸ ਕਰਕੇ ਆਪਣੀਆਂ ਜੇ ਜ਼ਮੀਨਾਂ 'ਚ ਪਾਣੀ ਨਹੀਂ ਗਾ ਪਹੁੰਚਿਆ, ਪਰ ਪਹੁੰਚ ਜਾਣਾ ਵਾ ਘੰਟੇ ਅੱਧੇ ਅੱਧੇ ਘੰਟੇ ਡੇਢ ਘੰਟੇ ਤੱਕ, ਦੋ ਘੰਟੇ ਤੱਕ ਪਹੁੰਚ ਜਾਊਗਾ ਜੇ ਸਾਡਾ ਹਾਲਾਤ ਆ।
ਤੇ ਕੋਈ ਪ੍ਰਸ਼ਾਸਨ ਵੱਲੋਂ ਤੁਹਾਡੀ ਹੈਲਪ ਵਾਸਤੇ ਕੋਈ ਪ੍ਰਬੰਧ ਕੀਤਾ ਗਿਆ ਹੈ?
ਹਾਂਜੀ, ਕੁਝ ਬੇੜੀਆਂ ਪਿੰਡ ਦੇ ਵਿੱਚ ਭੇਜੀਆਂ ਆ ਕੁਝ ਜਿੱਦਾਂ ਮਤਲਬ ਕਿ ਪ੍ਰਸ਼ਾਸਨ ਨਾਲ ਸੰਪਰਕ 'ਚ ਆ ਬੰਦੇ ਸਾਰੇ ਆਪਣੇ ਭੈਣ ਭਰਾ, ਤੇ ਬਾਕੀ ਇੱਥੇ ਆਏ ਸੀਗੇ ਪਟਵਾਰੀ ਸਾਹਿਬ ਵੀ ਆਏ ਸੀ, ਹੋਰ ਵੀ ਇੱਥੇ ਮਹਿਕਮੇ ਵਾਲੇ ਆਏ ਸੀ, ਉਹ ਆਉਂਦੇ ਆ ਵੇਖ ਕੇ ਮੁੜ ਜਾਂਦੇ ਆ, ਜੇ ਕੋਈ ਨੰਬਰ ਨੰਬਰ ਦੇ ਗਏ ਆ, ਬਾਈ ਚਾਂਸ ਲੋੜ ਪੈਂਦੀ ਆ ਤੇ ਫੋਨ ਕਰਿਓ।
ਜੀ।